ਜਿਹੜੀ ਤੇਰਾਂ ਬਾਰਾਂ ਸਾਲ ਹੋ ਗਏ ਸਾਨੂੰ ਬਣੀ ਨੂੰ, ਜਦੋਂ ਇਹ ਬਣੀ ਹੈ ਮੇਰੇ ਖਿਆਲ ਦੇ ਵਿੱਚ ਲੋਕ ਇਹਦੇ ਵਧੇ ਨੇ। ਕਾਰਨ ਕੀ ਸੀਗਾ? ਬਿੱਲੂ ਛਾਬੜਾ, ਰਜਿੰਦਰ ਛਾਬੜਾ ਜੀ, ਛੋਟਾ ਨਾਮ ਨੇ ਬਿੱਲੂ ਕਹਿੰਦੇ ਆਪਾਂ, ਇਹਦਾ ਮਾਤਾ ਜੀ ਦੇ ਸ਼ੂਗਰ ਸੀ ਉਹਨਾਂ ਨੂੰ। ਸ਼ੂਗਰ ਤੋਂ ਮਗਰੋਂ ਵੱਲੋਂ ਜਦੋਂ ਇਹਨਾਂ ਦੇ ਵਿਚਾਰ ਆਇਆ ਮਨ 'ਚ ਇੱਕ ਲੋਕਾਂ ਨੂੰ ਚੇਤਨਾ ਕੀਤੀ ਜਾਵੇ, ਇਲਾਜ ਤਾਂ ਲੋਕ ਕਰਦੇ ਹੀ ਹੈ, ਜੇ ਚੇਤਨ ਕੀਤਾ ਜਾਵੇ ਤਾਂ ਹੋ ਸਕਦਾ ਬਚਾਅ ਹੋ ਜੇ। ਮੈਂ ਸਮਝਦਾ ਵੀ ਤਕਰੀਬਨ ਕਈ ਵਾਰੀ ਸਾਲ ਦੇ ਵਿੱਚ ਪੰਜਾਹ ਪੰਜਾਹ ਕੈਂਪ ਵੀ ਲਾਏ ਨੇ ਸ਼ੂਗਰ ਚੇਤਨਾ ਦੇ, ਸ਼ੂਗਰ ਸੁਸਾਇਟੀ ਨੇ ਸ਼ੂਗਰ ਚੈੱਕਅਪ ਕੈਂਪ, ਕੋਈ ਸਟੇਸ਼ਨ 'ਤੇ, ਕੋਈ ਬੱਸ ਸਟੈਂਡ 'ਤੇ, ਕੋਈ ਇੱਧਰ ਕੋਈ ਉੱਧਰ। ਇੱਕ ਬੜੀ ਵੱਡੀ ਇਹ ਘਾਲਣਾ ਹੈ। ਮੈਂ ਸਮਝਦਾ ਵੀ ਜਿਹੜੇ ਇਹੋ ਜਿਹੇ ਕੈਂਪ ਲਾਉਣੇ ਬੜੀ ਵੱਡੀ ਗੱਲ ਹੈ, ਲੋਕਾਂ ਨੂੰ ਜਿਹੜਾ ਜਾਣੂ ਕਰਾਉਣਾ ਕਿਸੇ ਗੱਲ ਤੋਂ ਸ਼ੂਗਰ, ਖਾਸ ਕਰਕੇ ਇ- ਇਲਾਜ ਤਾਂ ਆਪਾਂ ਵੇਖਦੇ ਹਾਂ ਵੀ ਜਿਹੜਾ ਸਾਨੂੰ ਅੱਜ ਕੀ ਜਿਹੜੀ ਯੁੱਗ ਹੈ, ਇਹ ਯੁੱਗ ਦੇ ਵਿੱਚ ਸਮਝ ਤੋਂ ਬਾਹਰ ਹੈ ਵੀ ਸ਼ੂਗਰ ਇੰਨਾ ਕਿਉਂ ਜਿਵੇਂ ਲੋਕਾਂ ਨੂੰ ਜਕੜ ਰਹੀ ਹੈ, ਜਕੜ ਵੀ ਇੰਨਾ ਕੁ ਰਹੀ ਹੈ, ਉਹਦੇ ਨਾਲ ਮੁੜ ਕੇ ਏਡੀਆਂ ਨਿਕੰਮੀਆਂ ਬਿਮਾਰੀਆਂ ਲੱਗਦੀਆਂ ਨੇ, ਜਿਵੇਂ ਕਿ ਖਾਸ ਕਰਕੇ ਗੁਰਦੇ ਖਰਾਬ ਹੋ ਜਾਣੇ, ਹਾਰਟ ਫੇਲ ਹੋ ਜਾਣਾ, ਜਿਵੇਂ ਬਲੱਡ ਤੇ ਸ਼ੂਗਰ ਦੇ ਨਾਲ ਇੰਨੇ ਇੰਨੇ ਵੱਡੇ ਨੁਕਸਾਨ ਹੋ ਰਹੇ ਨੇ। ਪਰ ਅਸੀਂ ਲੋਕ ਜਾਗਰੂਕ ਫਿਰ ਨਹੀਂ ਹੈ। ਹੁੰਦੀ ਕਿਸ ਗੱਲ ਤੋਂ ਹੈ? ਚਲੋ ਫਿਕਰ ਤਾਂ ਹਰ ਬੰਦੇ ਨੂੰ ਹੈ ਹੀ ਹੈ। ਜਿਹੜਾ ਖਾਸ ਕਰਕੇ ਜਿਹੜਾ ਖਾਣਾ ਸਾਡਾ ਨਾ, ਉਹ ਬਹੁਤ ਸਾਡਾ ਮ- ਵਧੀਆ ਨਹੀਂ ਰਹਿ ਗਿਆ ਹੁਣ, ਪੌਸ਼ਟਿਕ ਖਾਣਾ ਨਹੀਂ ਹੈ। ਮੈਂ ਧੰਨਵਾਦ ਕਰਦਾ ਸਾਡੀ ਸਾਰੀ ਸੁਸਾਇਟੀ ਦਾ, ਖਾਸ ਕਰਕੇ ਬਿੱਲੂ ਛਾਬੜਾ ਜੀ ਦਾ, ਤੇ ਇਸ ਤਰ੍ਹਾਂ ਹੀ ਜਿਵੇਂ ਧਮੀਜਾ ਹੀ ਖੜੇ ਮੇਰੇ ਨਾਲ, ਇਹ ਵੀ ਸਾਡੇ ਨਾਲ ਮੇਰੇ ਖਿਆਲ ਉਦੋਂ ਤੋਂ ਜਦੋਂ ਇਹ ਸੁਸਾਇਟੀ ਬਣੀ ਜੁੜੇ ਨੇ। ਖਾਸ ਜਦੋਂ ਇਹ ਵੇਖਦੇ ਆ ਸੱਜਣ ਮਿੱਤਰ ਆਉਂਦੇ ਨੇ ਇੱਥੇ ਜਾਂ ਇਲਾਜ ਕਰਾਉਂਦੇ ਨੇ, ਜਿਵੇਂ ਅੱਜ ਦੀ ਲੈ ਲਓ ਰਸ਼ ਜਿਹੜਾ ਕਿੰਨਾ, ਢਾਈ ਸੌ ਮਰੀਜ਼ ਇੱਥੇ ਤਕਰੀਬਨ ਚੈੱਕਅਪ ਕਰਾਉਣ ਆਇਆ ਹੈਗਾ। ਇਹ ਤੋਂ ਪਹਿਲਾਂ ਜਿੰਨੇ ਵੀ ਲੋਕਾਂ ਨੂੰ ਜਾਗ੍ਰਿਤੀ ਮਿਲੀ ਹੈ, ਮੈਂ ਸਮਝਦਾ ਸਾਡੇ ਜਿਹੜੇ ਕਲੱਬ ਹੈ ਇਹਨੂੰ ਇਸ ਤੋਂ ਵੀ ਅੱਗੇ ਜੋ ਵੱਧ ਕਰ ਸਕਦਾ ਕਰਨਾ ਚਾਹੀਦਾ। ਧੰਨਵਾਦ।